ਉਹ ਸਰਕਾਰੀ ਸਟੇਟਮੈਂਟ ਨਹੀਂ ਆਉਂਦੀ ਕੋਈ ਇਹਨਾਂ ਨੂੰ ਅਫਵਾਹਾਂ ਵੀ ਹੋ ਸਕਦੀਆਂ ਕੋਈ ਅਸਲੀਅਤ ਵੀ ਹੋ ਸਕਦੀ ਇਹ ਸਮੇਂ ਤੋਂ ਪਹਿਲਾਂ ਦੀ ਗੱਲ ਆ ਪਰ ਮੇਰਾ ਖਿਆਲ ਹੈ ਕਿ ਸਰਕਾਰਾਂ ਨੂੰ ਇਹੋ ਜਿਹਾ ਕਦਮ ਨਹੀਂ ਉਠਾਉਣਾ ਚਾਹੀਦਾ ਕਦੇ ਵੀ ਕਿਉਂਕਿ ਉਹਨਾਂ ਨੇ ਆਪਣੀਆਂ ਸਜ਼ਾਵਾਂ ਤੋਂ ਵੱਧ ਬਹੁਤ ਸਮਾਂ ਸਜ਼ਾ ਭੁਗਤ ਚੁੱਕੇ ਆ ਬਾਕੀ ਉਹ ਸਿੰਘ ਚੜ੍ਹਦੀ ਕਲਾ ਚ ਫਾਂਸੀਆਂ ਦਾ ਵੈਸੇ ਕੋਈ ਡਰ ਨਹੀਂਗੇ ਸਿੱਖਾਂ ਨੂੰ ਪਰ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਕਾਨੂੰਨ ਤੋਂ ਬਾਹਰ ਜਾ ਕੇ ਸਿੱਖਾਂ ਨਾਲ ਧੱਕੇਸ਼ਾਹੀ ਵਾਲਾ ਰਵਈਆ ਜਿਹੜਾ ਇਹਦੀ ਅਸੀਂ ਨਖੇਦੀ ਕਰ ਸਾਡੀਆਂ ਸਰਕਾਰਾਂ ਨੂੰ ਜਦੋਂ ਹੜ੍ਹ ਹੜਾ ਆਏ ਸੀ ਉਸ ਟਾਈਮ ਤੇ ਵੱਡੀ ਤਦਦਾਂ ਚ ਇਹਨਾਂ ਸਵਾਮਾਂ ਨੂੰ ਲਿਆ ਜਾਣਾ ਚਾਹੀਦਾ ਸੀ ਤੇ ਜੋ ਇਹ ਵੀ ਜੋ ਮੇਰੇ ਖਿਆਲ ਨਾਲ ਪੰਜਾਬ ਦੇ ਇਹੋ ਪਾਸੇ ਤੇ ਕਹਿੰਦੇ ਕਿ ਪੰਜਾਬ ਦੀ ਪੁਲਿਸ ਬੜੀ ਬਹਾਦਰ ਆ ਸਭ ਕੁਝ ਕਰਨ ਵਾਲੀ ਆ ਫਿਰ ਉਹਨਾਂ ਨੂੰ ਮੇਰੇ ਖਿਆਲ ਸਾਡੇ ਮੁੱਖ ਮੰਤਰੀ ਨੂੰ ਸਾਡੇ ਪੰਜਾਬ ਚੋਂ ਨੌਜਵਾਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਸੀ ਹੋਰ ਪ੍ਰਤੀ ਕਰਣੀ ਚਾਹੀਦੀ ਸੀ ਸਾਨੂੰ ਬਾਹਰ ਦੀਆਂ ਸੈਂਟਰ ਫੋਰਸਾਂ ਦੀ ਜਿਹੜੇ ਉਹਨਾਂ ਤੇ ਨਹੀਂ ਡਿਪੈਂਡ ਕਰਨਾ ਚਾਹੀਦਾ ਕਿ ਬਾਰ ਬਾਰ ਸਾਨੂੰ ਉਹਨਾਂ ਦੀ ਰੋਡ ਪਵੇ ਇਸ ਕਰਕੇ ਸਾਡੇ ਜਿਹੜੇ ਪੁਲਿਸ ਆ ਉਹਨੂੰ ਇਹਦਾ ਨਾ ਵਧੀਆ ਟ੍ਰੇਨਿੰਗ ਦੇ ਕੇ ਵਧੀਆ ਲੋਕ ਅਤਿ ਹਿਸ਼ੀ ਬਣਾਇਆ ਜਾਣਾ ਚਾਹੀਦਾ ਕਿ ਅਲੈਂਸ ਵਾਲੀ ਤਾਂ ਕੋਈ ਗੱਲ ਨਹੀਂ ਜੇ ਇਸ ਸੀਟ ਤੇ ਸਾਰੇ ਕੋਈ ਸਹਿਯੋਗ ਦਿੰਦੇ ਤੇ ਅਸੀਂ ਉਹਨਾਂ ਦਾ ਅਸੀਂ ਕਹਿੰਨੇ ਕਿ ਸਾਰਿਆਂ ਨੂੰ ਆਪੋ ਆਪਣੇ ਨਿੱਜ ਤੋਂ ਉੱਪਰ ਉੱਠ ਕੇ ਉਹਨਾਂ ਦੀ ਜਿਹੜੀ ਆ ਉਹਨਾਂ ਵਾਸਤੇ ਕੰਮ ਕਰਨਾ ਚਾਹੀਦਾ ਉਹਨਾਂ ਨੂੰ ਜਿਤਾਉਣ ਵਾਸਤੇ ਸਾਨੂੰ ਸਾਰੇ ਕੌਮ ਨੂੰ ਹੰਬੜਾ ਮਰਨ ਚਾਹੀਦਾ ਜੇ ਸਾਰਿਆਂ ਆਉਂਦੇ ਤੇ ਸਸੀਂ ਸਾਰਿਆਂ ਨੂੰ ਜੀ ਇਹ ਅੱਜ ਸਾਡੇ ਕੌਮ ਵਾਸਤੇ ਵੀ ਬੜੀ ਮਾਣ ਵਾਲੀ ਗੱਲ ਆ ਕਿ ਸਾਡੀਆਂ ਧੀਆਂ ਨੇ ਸਾਡੀ ਕੌਮ ਦਾ ਨਾਮ ਬਹੁਤ ਉੱਚਾ ਕੀਤਾ ਤੇ ਸਾਰੇ ਪੰਥ ਦਾ ਫਰਜ਼ ਬਣਦਾ ਕਿ ਇਹਨਾਂ ਧੀਆਂ ਦੇ ਸਿਰ ਤੇ ਮਿਹਰ ਪ੍ਰਿਆ ਅਰਦਾਸ ਕਰਨ ਵਾਸਤੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਨ ਕਿ ਇਹਨਾਂ ਨੂੰ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰੱਖਣ ਬਲੰਦੀਆਂ ਤੇ ਪਹੁੰਚਾਉਣ ਕਿ ਤਾਂਕਿ ਜੋ ਕੌਮ ਦਾ ਹੋਰ ਸਿਉ ਵੀ ਕਰਨ ਤੇ ਹੋਰ ਨਾ ਉੱਚਾ ਕਰਨ ਇਸ ਕਰਕੇ ਸਾਨੂੰ ਬਹੁਤ ਉਹਨਾਂ ਬੱਚੀਆਂ ਤੇ ਮਾਣ ਆ ਉਹਨਾਂ ਦੇ ਅਧਿਆਪਕਾਂ ਤੇ ਮਾਣ ਆ ਉਹਨਾਂ ਦੇ ਪਰਿਵਾਰਾਂ ਤੇ ਮਾਣ ਆ ਕਿ ਜਿਨ੍ਹਾਂ ਨੇ ਇਹੋ ਜਿਹਾ ਹੋਣਾ ਹਰ ਬੱਚਿਆਂ ਨੂੰ ਇਹ ਇਥੋਂ ਤੱਕ ਪਹੁੰਚਿਆ ਜਿਨ੍ਹਾਂ ਨੇ ਕੌਮ ਦਾ ਸਿਰ ਉੱਚਾ ਕੀਤਾ ਤੇ ਬਾਕੀ ਸਾਡੀ ਨੌਜਵਾਨੀ ਨੂੰ ਅਪੀਲ ਆ ਕਿ ਜੋ ਅਸੀਂ ਅੱਜ ਰਸਤੇ ਤੋਂ ਗੁਰੂ ਤੋਂ ਟੁੱਟ ਕੇ ਭਟਕ ਚੁੱਕੇ ਆ ਨਸ਼ੇ ਜਾ ਰਹੇ ਆ ਇਹਨਾਂ ਬੱਚਿਆਂ ਨੂੰ ਸਿੱਧ ਲੈ ਕੇ ਅਸੀਂ ਆਪਣਾ ਚੰਗਾ ਜੀਵਨ ਬਣਾਈਏ ਚੰਗੀਆਂ ਆ ਪੜ੍ਹਾਈ ਕਰੀਏ ਆਪਣੀ ਕੌਮ ਨੂੰ ਕੋ ਚੰਗੇ ਕੋਈ ਮਤਲਬ ਸੇਵਾ ਕਰੀਏ ਕਿ ਜੇ ਦਿਨ ਸਾਡੀ ਕੌਮ ਦਾ ਵੀ ਨਾਂ ਉੱਚਾ ਹੋਵੇ ਸਾਡੇ ਮਾਂਪੋੜਾ ਦਾ ਵੀ ਨਾਂ ਉੱਚਾ ਹੋਵੇ ਸਾਡੇ ਸਮਾਜ ਚ ਵੀ ਕੋ ਚੰਗੇ ਬਰਤਾਰਾ ਵਰਤੇ ਇਸ ਕਰਕੇ ਸਾਨੂੰ ਇਹ ਸਾਰੇ ਹੋਰ ਧੰਦੇ ਛੱਡ ਕੇ ਹੋਰ ਗਲਤ ਪਾਸਿਆਂ ਤੋਂ ਆਪਣੇ ਆਪ ਨੂੰ ਮੋੜ ਕੇ ਇਹ ਇਹ ਗੁਰੂ ਵਾਲੇ ਪਾਸੇ ਨੂੰ ਆਈਏ ਇਹਨਾਂ ਬੱਚਿਆਂ ਤੋਂ ਪ੍ਰੇਰਣਾ ਲਈਏ ਤੇ ਇਹਨਾਂ ਨੂੰ ਆਪਾਂ ਵੀ ਹਿੰਮਤ ਮਾਰੀਏ ਤੇ ਆਪਾਂ ਵੀ ਚੰਗੇ ਪਾਸੇ ਲੱਗੀਏ ਜਿੱਥੇ ਤੁਹਾਡੇ ਵੱਲੋਂ ਸੋਚ ਆ ਰਹੀ ਹੈ ਕਿ ਚੋਣ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਜੜੀਆਂ ਉਹ ਤੋਂ ਡਿਵੈਲਪ ਕੀਤੀਆਂ ਹਨ ਹਾਂਜੀ ਤਿਆਰੀਆਂ ਪੂਰੇ ਜੋਰਾਂ ਨਾਲ ਚੱਲ ਰਹੀਆਂ ਜੀ ਤੇ ਠੀਕ ਹੈ ਕਿ ਦੋ ਦੋ ਚਾਰ ਦਿਨ ਦੇ ਵਿੱਚ ਵਿੱਚ ਅਸੀਂ ਉਹ ਕੈਂਡੀਡੇਟ ਵੀ ਅਨਾਉਂਸ ਕਰ ਦਾਂਗੇ ਤੇ ਬਾਕੀ ਠੀਕ ਹੈ ਸੰਤਾਂ ਦਾ ਬਹੁਤ ਵੱਡਾ ਕੋਈ ਸੰਦੀਪ ਸਿੰਘ ਸਣੀ ਉਮੀਦਵਾਰ ਹੋ ਸਕਦੇ ਨੇ ਜੀ ਅਕਾਲੀ ਦਲ ਵਾਕਸ ਪੰਜਾਬ ਦੇ ਦੀਤਵਾਰ ਹੋ ਗਈ ਸੋਸ਼ਲ ਮੀਡੀਆ ਤੇ ਕਿ ਸੰਦੀਪ ਦਾ ਪਰਿਵਾਰ ਕਹਿ ਰਿਹਾ ਹੈ ਕਿ ਉਹਨਾਂ ਵੱਲੋਂ ਪਿਆਜਾਰੇ ਇਸ ਤਰ੍ਹਾਂ ਮਲਗੀ ਦੱਸਿਆ ਗਿਆ ਕਿ ਉਹ ਆ ਆਜ਼ਾਦ ਉਹ ਜਿਹੜੀ ਚੋਣਾਂ ਉਹ ਲੜਨ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਸੰਦੀਪ ਸਿੰਘ ਸੰਨੀ ਜੋ ਹੈ ਉਹਦੀ ਜਿਹੜੀ ਉਹ ਇੱਕ ਸਾਡੀ ਕੌਮ ਦਾ ਜੋਦਾ ਵਾ ਇਹ ਸਾਰੀ ਕੌਮ ਦਾ ਹੀ ਫਰਜ਼ ਬਣਦਾ ਕਿ ਉਸ ਜੋਧਿਆਂ ਨੂੰ ਮਾਨਸਤ ਕਰ ਦੇਉਂਦਾ ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਕਰਾਨੋਂ ਪਾਰਟੀਵਾਦੀ ਧੜੇਵਾਦੀ ਤੋਂ ਉੱਠ ਕੇ ਇੱਕ ਉਹ ਜੇ ਉਹ ਇਸ ਚੋਣ ਮੈਦਾਨ ਚਾਹੁੰਦੇ ਆ ਤੇ ਸਾਰਿਆਂ ਦਾ ਫਰਜ਼ ਬਣਦਾ ਉਹਨਾਂ ਦਾ ਵੱਧ ਤੋਂ ਵੱਧ ਸਾਥ ਦੇਣਾ ਹੈ ਤੁਹਾਡੀ ਪਿਛਲੇ ਦਿਨਾਂ ਵਿੱਚ ਮੁਲਾਕਾਤ ਹੋਈ ਹੈ ਜੀ ਉਹਦੇ ਵਿੱਚ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਅਸੀਂ ਆਜ਼ਾਦ ਲੜਨਾ ਚਾਹੁੰਦੇ ਆ ਜਾਂ ਤੁਹਾਡੀ ਪਾਰਟੀ ਦੇ ਵੱਲੋਂ ਕਾਲੀ ਤਲਵਾਰਸ ਪੰਜਾਬ ਦੇ ਵੱਲੋਂ ਲੜਨਾ ਚਾਹੁੰਦੇ ਆ ਨਹੀਂ ਇਹ ਚਲੋ ਪਰਿਵਾਰ ਦਾ ਫੈਸਲਾ ਜੀ ਜਿੱਦਾਂ ਉਹਨਾਂ ਨੂੰ ਠੀਕ ਲੱਗਦਾ ਹੋਵੇ ਅਸੀਂ ਉਹਨਾਂ ਨਾਲ ਪੂਰਨ ਸਹਿਯੋਗ ਕਰਾਂਗੇ ਉਹ ਜਿੱਦਾਂ ਵੀ ਆਜ਼ਾਦ ਲੜਨਾ ਚਾਹਣ ਜਾਂ ਸਾਡੀ ਪਾਰਟੀ ਨਾਲ ਲੜਨਾ ਚਾਹਣ ਤਾਂ ਵੀ ਉਹਨਾਂ ਦੇ ਦਰਵਾਜ਼ੇ ਖੁੱਲੇ ਆ ਜਿੱਦਾਂ ਵੀ ਉਹਨਾਂ ਨੂੰ ਗਵਰਸਤੀ ਕੋ ਥੋਪ ਨਹੀਂ ਰਹੇ ਅਸੀਂ ਚਾਹਨੇ ਕਿ ਕੌਮ ਦਾ ਮਸਲਾ ਤੇ ਸਾਰੀ ਕੌਮ ਨੂੰ ਇਕੱਠੇ ਹੋ ਕੇ ਚੰਬੜਾ ਮਾਰਨੀ ਪੋੜੀ ਤਾਂ ਖਾਸ ਤੌਰ ਤੇ ਜਿਹੜਾ ਨਵਾਂ ਅਕਾਲੀ ਦਲ ਬਣਿਆ ਗਿਆ ਨਹੀਂ ਹਰਪ੍ਰੀਤ ਸਿੰਘ ਵਾਲਾ ਉਹਨਾਂ ਦੇ ਨਾਲ ਅਲਾਈਅੰਸ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਚਿੰਤਾ ਪ੍ਰਗਟਾਈ ਜਾ ਰਹੀ ਹੈ ਕੀ ਲੱਗਦਾ ਕੋਈ ਕਿਸੇ ਤਰ੍ਹਾਂ ਦਾ ਅਲਾਈਅੰਸ ਹੋ ਸਕਦਾ ਜੀ ਵਾਰਸ ਪੰਜਾਬ ਦਾ ਨੇ ਐਲयंस ਵਾਲੀ ਤਾਂ ਕੋਈ ਗੱਲ ਨਹੀਂ ਜੇ ਸੀਟ ਤੇ ਸਾਰੇ ਕੋਈ ਸਹਿਯੋਗ ਦਿੰਦੇ ਤੇ ਅਸੀਂ ਉਹਨਾਂ ਦਾ ਅਸੀਂ ਕਹਿੰਨੇ ਕਿ ਸਾਰਿਆਂ ਨੂੰ ਆਪੋ ਆਪਣੇ ਨਿੱਜ ਤੋਂ ਉੱਪਰ ਉੱਠ ਕੇ ਉਹਨਾਂ ਦੀ ਜਿਹੜੀ ਆ ਉਹਨਾਂ ਵਾਸਤੇ ਕੰਮ ਕਰਨਾ ਚਾਹੀਦਾ ਉਹਨਾਂ ਨੂੰ ਜਿਤਾਉਣ ਵਾਸਤੇ ਸਾਨੂੰ ਸਾਰੇ ਕੌਮ ਨੂੰ ਹੰਬੜਾ ਮਰਨ ਚਾਹੀਦਾ ਜੇ ਸਾਰਿਆਂ ਆਉਂਦੇ ਤੇ ਸਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਬਾਪੂ ਦੀ ਹੜਾਂ ਵਾਲੇ ਇਲਾਕਿਆਂ ਦੇ ਵਿੱਚ ਲਗਾਤਾਰ ਤੁਸੀਂ ਵਿਚਰ ਰਹੇ ਹੋ ਤਾਂ ਕੀ ਲੱਗਦਾ ਜੀ ਹੜਾਂ ਨੂੰ ਲੈ ਕੇ ਜਿਹੜੀਆਂ ਲੋਕਾਂ ਦੇ ਸਾਹਮਣੇ ਅੱਗੇ ਭੇਖਦੀਆਂ ਚਰੌਤੀਆਂ ਨੇ ਇਸ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੀਆਂ ਵੀ ਚਿੰਤਾਵਾਂ ਨੇ ਕਿ ਕੋਈ ਪੋਲੀਟੀਕਲ ਧਿਰ ਦਾ ਕੋਈ ਲੀਡਰ ਗਰਾਉਂਡ ਤੇ ਨਜ਼ਰ ਨਹੀਂ ਆ ਰਿਹਾ ਕੇਵਲ ਜਥੇਬੰਦੀਆਂ ਹੀ ਆਪਣੇ ਨਿੱਜੀ ਤੌਰ ਤੇ ਕੰਮ ਕਰ ਰਹੀਆਂ। ਕਿ ਮੇਰੇ ਖਿਆਲ ਹੈ ਕਿ ਸਾਡੀ ਜਿਹੜੀ ਕਿ ਬਹੁਤ ਬਦਕਿਸਮਤੀ ਆ ਇਹ ਕੰਮ ਤੇ ਸਰਕਾਰਾਂ ਦੇ ਕਰਨ ਵਾਲੇ ਸੀ। ਅਗਾਉਂ ਪ੍ਰਬੰਧ ਕਰਨੇ ਕਿ ਹੋ ਜੇ مصیبتਾਂ ਨਾ ਆਉਣ ਲੋਕਾਂ ਇਹਦੀਆਂ مصیبتਾਂ ਦੀ ਮਾਰਚ ਨਾ ਆਉਣ ਪਰ ਸਰਕਾਰਾਂ ਨੇ ਨਾ ਪਹਿਲਾਂ ਕੋਈ ਪ੍ਰਬੰਧ ਕੀਤੇ ਤੇ ਨਾ ਹੋਣੀ ਕੁਛ ਕੀਤਾ ਜਾ ਰਿਹਾ। ਇਹ ਮੈਂ ਨਾ ਕਿ ਪੰਜਾਬ ਦੇ ਲੋਕਾਂ ਦਾ ਗੁਰੂ ਮਹਾਰਾਜ ਦੀ ਬਖਸ਼ਿਸ਼ ਆ ਕਿ ਉਹ ਜਨਾਂ ਨੇ ਰਲ ਮਿਲ ਕੇ ਇਹਨਾਂ ਜਿਹੜੇ ਪੀੜਤ ਪ੍ਰਵਾਪਰ ਹੈਗੇ ਸੀ ਹੜ੍ਹ ਪੀੜਤ ਲੋਕ ਸੀਗੇ ਉਹਨਾਂ ਦਾ ਉਹਨਾਂ ਨੇ ਸਹਿਯੋਗ ਦਿੱਤਾ ਜਿੰਨੀਆਂ ਵੀ ਜਥੇਬੰਦੀਆਂ ਨੇ ਜਿੰਨੀਆਂ ਵੀ ਧਿਰਾਂ ਨੇ ਦਿੱਤਾ ਜਿੰਨੀਆਂ ਵੀ ਸੰਗਤਾਂ ਪੰਜਾਬ ਦੀਆਂ ਪੰਜਾਬ ਤੋਂ ਬਾਹਰ ਦੀਆਂ ਨੇ ਅਸੀਂ ਸਾਰਿਆਂ ਦਾ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਤੇ ਗੁਰੂ ਮਹਾਰਾਜ ਦੇ ਚਰਨਾਂ ਅਰਦਾਸ ਕਰਦੇ ਆ ਕਿ ਉਹ ਅੱਗੇ ਤੋਂ ਇਹੋ ਜਿਹਾ ਸਮਾਂ ਨਾ ਆਵੇ ਕਿ ਇਹ ਇਹ ਲੋਕ ਇਹਨੇ ਜਿਹੜਾ ਜਿੰਨੀਆਂ ਮੁਸੀਬਤਾਂ ਚ ਕਿਰੇ ਆ ਉਹ ਠੀਕ ਹੈ ਕਿ ਪੰਜਾਬ ਦੇ ਲੋਕਾਂ ਨੇ ਵੀ ਅਸੀਂ ਬਹੁਤ ਮਤਲਬ ਉਹਨਾਂ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜੋ ਸਰਕਾਰਾਂ ਦਾ ਕੋਈ ਉਹਨਾਂ ਦੀ ਮਾਫ਼ੜਨ ਵਾਲਾ ਨਹੀਂ ਸੋਣਾ ਸਾਰਿਆਂ ਗਿਆ ਕੇ ਇਹਦੇ ਚ ਬਹੁਤ ਵੱਡਾ ਯੋਗਦਾਨ ਪਾਇਆ ਇਸ ਕਰਕੇ ਸਾਰਿਆਂ ਦਾ ਦੋ ਸਿੱਖ ਬੱਚਿਆਂ ਨੂੰ ਤੁਹਾਡੀ ਜਥੇਬੰਦੀ ਵੱਲੋਂ ਸਨਮਾਨ ਦਿੱਤਾ ਗਿਆ ਤਾਂ ਕੀ ਲੱਗਦਾ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਮੌਰ ਸੰਸਥਾ ਉਹਦੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ ਕੋਈ ਨੌਕਰੀ ਦੇ ਵਿੱਚ ਜਾਂ ਕਿਸੇ ਤਰ੍ਹਾਂ ਦਾ ਉਹਨਾਂ ਦੇ ਵੱਲੋਂ ਸਮਰਥਨ ਦੇਣਾ ਚਾਹੀਦਾ ਹੈ ਨੇ ਇਹਦਾ ਮੇਰੇ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਸਾਡੀਆਂ ਇਹ ਸੰਸਥਾਵਾਂ ਨੂੰ ਵੀ ਇਹਨਾਂ ਬੱਚਿਆਂ ਨੂੰ ਵੱਧ ਤੋਂ ਵੱਧ ਸਹਯੋਗ ਦੇ ਕੇ ਵੱਦੋਂ ਵੱਧ ਇਹਨਾਂ ਦੀ ਹੌਸਲਾ ਫਜ਼ਾਈ ਕਰਕੇ ਇਹਨਾਂ ਨੂੰ ਬਹੁਤ ਬੱਚੇ ਉੱਚੇ ਮਕਾਮ ਤੇ ਜਿੱਦਾਂ ਬੱਚੇ ਆਉਣ ਆ ਰਿਹਾ ਚੰਗੇ ਪੜ੍ਹਾਈ ਚੋਂ ਚੰਗਾ ਦਿਮਾਗ ਆ ਤੇ ਇਹਨਾਂ ਨੂੰ ਸਾਨੂੰ ਵੱਧ ਤੋਂ ਵੱਧ ਪੜ੍ਹਾ ਕੇ ਕੌਮ ਦੇ ਕੁਝ ਆਗੂ ਬਣਾਉਣਾ ਚਾਹੀਦਾ ਕਿ ਜਿਹੜੇ ਨੌਜਵਾਨੀ ਸਾਡੀ ਜਿਹੜੀ ਆ ਇਹਨਾਂ ਤੋਂ ਚੰਗੀ ਸਿਹਤ ਲੈ ਕੇ ਚੀਚਾ ਆਪਣਾ ਚੰਗਾ ਜੀਵਨ ਬਣਾ ਸਕੇ ਪੰਜਾਬ ਤੋਂ ਚੰਗੀ ਕੋਈ ਦੇਣ ਦੇ ਸਕਣ ਅਸੀਂ ਤੇ ਕਿਹਨੇ ਕਿ ਸਾਰਿਆਂ ਨੂੰ ਸਾਨੂੰ ਸਾਡੀਆਂ ਸੰਸਥਾਵਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ ਉਹਨਾਂ ਦੇ ਜਿਹੜੀ ਆਉਣ ਵਾਲੇ ਸਮੇਂ ਚ ਕੋਈ ਸਿੱਖਿਆ ਦਿਆਂ ਜਾਂ ਕਿਸੇ ਚੀਜ਼ ਦੀ ਵੀ ਜਿਹੜੀਆਂ ਕੋਈ ਉਹਨਾਂ ਨੂੰ ਕੋਈ ਮੁਸ਼ਕਲ ਨਾ ਇਸ ਕਰਕੇ ਸਾਰਿਆਂ ਨੂੰ ਉਹਨਾਂ ਦਾ ਸਹਿਯੋਗ ਦੇਣਾ ਚਾਹੀਦਾ ਬਾਕੀ ਸਾਡੇ ਜਥੇਬੰਦੀ ਇਹ ਵੀ ਵਾਅਦਾ ਕਰਦੀ ਹੈ ਕਿ ਇਹਨਾਂ ਬੱਚਿਆਂ ਨੂੰ ਉਹਨਾਂ ਦੀ ਪੜ੍ਹਾਈ ਲਿਖਾਈ ਵਾਸਤੇ ਜੇ ਕਿਸੇ ਕਿਸਮ ਦੀ ਕੋਈ ਦਿੱਕਤ ਆਉਂਦੀ ਤੇ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਦੇਸ਼ ਵਿਦੇਸ਼ ਵਿੱਚ ਬੈਠਾ ਜਿਹੜਾ ਪੰਜਾਬੀ ਭਾਈਚਾਰਾ ਉਹਨਾਂ ਦੇ ਸਾਹਮਣੇ ਇੱਕ ਵੱਡਾ ਸਵਾਲ ਤੇ ਵੱਡੀ ਇੱਕ ਚਿੰਤਾ ਕਹਿ ਸਕਦੇ ਕਿ ਜਿਹੜੀਆਂ ਬੀਐਸਐਫ ਦੀਆਂ ਟੁਕੜੀਆਂ ਬਾਰਡਰਾਂ ਤੇ ਭੇਜੀਆਂ ਜਾ ਰਹੀਆਂ ਤਾਂ ਇਸੇ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਇੱਕ ਚਰਚਾ ਕਿ ਭਾਈ ਰਾਜੋ ਆਣਾਂ ਨੂੰ ਫਾਂਸੀ ਦਿੱਤੀ ਜਾ ਸਕਦੀ ਆ ਜਾਂ ਦੂਜੇ ਪਾਸੇ ਜਿਸ ਇਸ ਸਾਦੇ ਨਾਲ ਆਰਮੀ ਚੀਫ ਦੀਆਂ ਸਟੇਟਮੈਂਟਸ ਆ ਰਹੀਆਂ ਤੇ ਇਹਦੇ ਤੋਂ ਬਹੁਤ ਸਾਰੇ ਤਗਾਜੇ ਲਾਇਆ ਜਾ ਰਹੇ ਨੇ ਕਿ ਦੂਜੀ ਜਿਹੜਾ ਪਾਕਿਸਤਾਨ ਉਹਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਟਕਰਾਅ ਕਰਨ ਦੀ ਸ਼ੁਰੂਆਤ ਆ ਤੁਸੀਂ ਕੀ ਸੋਚਦੇ ਆ ਜੀ ਮੇਰੇ ਖਿਆਲ ਹੈ ਕਿ ਸਾਡੀਆਂ ਸਰਕਾਰਾਂ ਨੂੰ ਇਦੋਂ ਹੜ੍ਹ ਹੜਾ ਆਏ ਸੀ ਉਸ ਟਾਈਮ ਤੇ ਵੱਡੀ ਤਦਦਾਂ ਚ ਇਹਨਾਂ ਸਵਾਮਾਂ ਨੂੰ ਲਿਆ ਜਾਣਾ ਚਾਹੀਦਾ ਸੀ ਤੇ ਜੋ ਇਹ ਵੀ ਜੋ ਮੇਰੇ ਖਿਆਲ ਨਾਲ ਪੰਜਾਬ ਦੇ ਇਹ ਕੋਈ ਪਾਸੇ ਤੇ ਕਹਿੰਦੇ ਕਿ ਪੰਜਾਬ ਦੀ ਪੁਲਿਸ ਬੜੀ ਬਾਹਰ ਰਿਆ ਸਭ ਕੁਝ ਕਰਨ ਵਾਲੀ ਆ ਫਿਰ ਉਹਨਾਂ ਨੂੰ ਮੇਰੇ ਖਿਆਲ ਸਾਡੇ ਮੁੱਖ ਮੰਤਰੀ ਨੂੰ ਸਾਡੇ ਪੰਜਾਬ ਚ ਨੌਜਵਾਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਸੀ ਹੋਰ ਪ੍ਰਤੀ ਕਰਣੀ ਚਾਹੀਦੀ ਸੀ ਸਾਨੂੰ ਬਾਹਰ ਦੀਆਂ ਸੈਂਟਰ ਫੋਰਸਾਂ ਦੀ ਜਿਹੜੇ ਉਹਨਾਂ ਤੇ ਨਹੀਂ ਡਿਪੈਂਡ ਕਰਨਾ ਚਾਹੀਦਾ ਕਿ ਬਾਰ ਬਾਰ ਸਾਨੂੰ ਉਹਨਾਂ ਦੀ ਰੋਡ ਪਵੇ ਇਸ ਕਰਕੇ ਸਾਡੇ ਜਿਹੜੇ ਪੁਲਿਸ ਆ ਉਹਨੂੰ ਇਹਦਾ ਨਾ ਵਧੀਆ ਟ੍ਰੇਨਿੰਗ ਦੇ ਕੇ ਵਧੀਆ ਲੋਕ ਅਤੈਸ਼ੀ ਬਣਾਇਆ ਜਾਣਾ ਚਾਹੀਦਾ ਕਿ ਉਹ ਸਹੀ ਤਰੀਕੇ ਨਾਲ ਕੰਮ ਕਰਨਾ ਆਜ਼ਾਦ ਤੌਰ ਤੇ ਕੰਮ ਕਰਨਾ ਨਾ ਕਿ ਉਹ ਪੋਲੀਟਿਕਲ ਦਵਾ ਦੇ ਹੱਲੇ ਆ ਕੇ ਲੋਕਾਂ ਦੇ ਝੂਠੇ ਪਰਚੇ ਕਰਨ ਜੋਕਾਂ ਨਾਲ ਨਜਾਇਜ਼ ਕਰਨ ਇਹੋ ਜੀਆਂ ਚੀਜ਼ਾਂ ਤੋਂ ਪੁਲਿਸ ਨੂੰ ਵੀ ਉੱਪਰ ਉਠਣਾ ਚਾਹੀਦਾ ਤੇ ਸਾਡੀਆਂ ਸਰਕਾਰਾਂ ਨੂੰ ਵੀ ਚੰਗਾ ਸੋਚਣਾ ਚਾਹੀਦਾ ਬਾਕੀ ਅਸੀਂ ਚਾਹੁੰਦੇ ਹਾਂ ਕਿ ਪੰਜਾਬ 'ਚ ਅਮਨ ਸ਼ਾਂਤੀ ਆਪਸੀ ਭਾਈਚਾਰਾ ਕੋਈ ਇਹੋ ਜੀ ਕੋਈ ਘਟਨਾ ਨਾ ਵਾਪਰੇ ਜਿੰਨਾ ਕੋਈ ਕੌਮ ਨੂੰ ਕੋਈ ਕੋਈ ਵੱਡਾ ਕੋਈ ਸੰਘਰਸ਼ ਚ ਹੋਣਾ ਪਵੇ ਜਾਂ ਕੋਈ ਤਸ਼ਦ ਚਲਣਾ ਪਵੇ ਇਸ ਕਰਕੇ ਸਾਡੀ ਤੇ ਗੁਰੂ ਮਹਾਰਾਜ ਚਰਨਾ ਚਰਦਾਸ ਆ ਕਿ ਸੋਖਾਂ ਤੇ ਆਪਸੀ ਪ੍ਰੇਮ ਪਰ ਭਾਈਚਾਰਾ ਬਣਿਆ ਰਹਿਣਾ ਚਾਹੀਦਾ ਜੀ ਭਾਈ ਦਾ ਜਵਨ ਵਾਲੇ ਜਿਹੜੀਆਂ ਪੋਸਟਾਂ ਵਾਗਲ ਹੋ ਰਹੀਆਂ ਉਸ ਨੂੰ ਲੈ ਕੇ ਤੁਹਾਡਾ ਕੀ ਜੀ ਇਹਦੇ ਚ ਇਹ ਤੇ ਹੁਣ ਦਿਨਾਂ ਤੇ ਕੋਈ ਸਰਕਾਰੀ ਸਟੇਟਮੈਂਟ ਨਹੀਂ ਆਉਂਦੀ ਕੋਈ ਇਹ ਇਹਨਾਂ ਨੂੰ ਅਫਵਾਹਾਂ ਵੀ ਹੋ ਸਕਦੀਆਂ ਕੋਈ ਅਸਲੀਅਤ ਵੀ ਹੋ ਸਕਦੀ ਇਹ ਸਮੇਂ ਤੋਂ ਪਹਿਲਾਂ ਦੀ ਗੱਲ ਆ ਪਰ ਮੇਰਾ ਖਿਆਲ ਹੈ ਕਿ ਸਰਕਾਰਾਂ ਨੂੰ ਇਹੋ ਜਿਹਾ ਕਦਮ ਨਹੀਂ ਉਠਾਉਣਾ ਚਾਹੀਦਾ ਕਦੇ ਵੀ ਕਿਉਂਕਿ ਉਹਨਾਂ ਨੇ ਆਪਣੀਆਂ ਸਜ਼ਾਵਾਂ ਤੋਂ ਵੱਧ ਬਹੁਤ ਸਮਾਂ ਸਜ਼ਾ ਭੁਗਤ ਚੁੱਕੇ ਆ ਬਾਕੀ ਉਹ ਸਿੰਘ ਚੜ੍ਹਦੀ ਕਲਾ 'ਚ ਫਾਂਸੀਆਂ ਦੇ ਵੈਸੇ ਕੋਈ ਡਰ ਨਹੀਂਗੇ ਸਿੱਖਾਂ ਨੂੰ ਪਰ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਕਾਨੂੰਨ ਤੋਂ ਬਾਹਰ ਜਾ ਕੇ ਸਿੱਖਾਂ ਨਾਲ ਧੱਕੇਸ਼ਾਹੀ ਵਾਲਾ ਰਵਈਆ ਜਿਹੜਾ ਇਹਦੀ ਅਸੀਂ ਨਖੇਦੀ ਕਰਦੇ ਕਿ ਇਦਾਂ ਦਾ ਨਹੀਂ ਹੋਣਾ ਚਾਹੀਦਾ ਉਹਨਾਂ ਬੰਦੀ ਸਿੰਘਾਂ ਨੂੰ ਤੁਰੰਤ ਰਿਹਾ teyzi